ਹਾਂ ਜੀ ਜੇ ਨਰਮਨ ਸਾਹਿਬਾ ਸਾਡੇ ਕਨੈਕਟ ਕਿਹਨਾਂ ਅੱਜ ਪਰਿਵਾਰ ਸਾਹਿਬ ਨਤਮਸਤ ਹੋਣ ਆਏ ਆ ਔਰ ਵਿਵੇ ਇੱਥੇ ਹੀ ਪਿਛਲੇ ਸਾਲ ਅਸੀਂ ਸਾਹਿਬ ਸ਼੍ਰੀ ਕਾਲ ਤਕ ਸਾਹਿਬ ਦੇ ਜਥੇਦਾਰ ਦੇ ਰਹਿਨਵਾਈ ਹੇਠ ਅਰਦਾਸ ਕਰਕੇ ਸਿੱਖਿਆ ਲੰਗਰ ਸ਼ੁਰੂ ਕੀਤਾ ਮੈਨੂੰ ਖੁਸ਼ੀ ਹੈ ਕਿ ਅਸੀਂ 3 ਵਰਲਡ ਸਕਿੱਲ ਸੈਂਟਰ ਸੈਟਅਪ ਕਰਤੇ ਪੰਜਾਬ ਚੰਨਰਸਰ ਪਟਿਆਲਾ ਤੇ ਲੁਧਿਆਣਾ ਜਿੱਦਾ ਉਦਘਾਟਨ ਪਿਛਲੇ ਹਫਤੇ ਹੀ ਹੋਇਆ ਹੈ ਤੇ ਸਕਿੱਲ ਸਿੱਖਿਆ ਲੰਗਰ ਕਿ ਫਿਰ ਜ ਹੁਣ ਜਲੰਧਰ ਤੇ ਹੋਰ ਸ਼ਹਿਰਾਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ ਕਿਉਂਕਿ ਅੱਜ ਦੇ ਜੋ ਪੰਜਾਬ ਦੀ ਨਾਜ਼ੁਕ ਸਥਿਤੀ ਹੈ ਜਾਂ ਦੁਕਾਨ ਤਾਂ ਉਹ ਨੌਜਵਾਨਾਂ ਦੀ ਨੌਕਰੀ ਨੂੰ ਲੈ ਕੇ ਆਏ ਭਾਵੇਂ ਉਹ ਡਰੱਗਸ ਦਾ ਇਸ਼ੂ ਹੈ ਡੰਕੀ ਦਾ ਇਸ਼ੂ ਹੈ ਜੇ ਆਪਾਂ ਨੌਜਵਾਨਾਂ ਨੂੰ ਸਕਿੱਲ ਐਜੂਕੇਸ਼ਨ ਦੇ ਕੇ ਰੋਜ਼ਗਾਰ ਲਵਾ ਦਈਏ ਜੋ ਅਸੀਂ ਤਤ ਪਰਾਂ ਪਿਛਲੇ ਸਾਲ ਅਸੀਂ 4250 ਆਪਣੇ ਯੂਥ ਨੂੰ ਨੌਕਰੀ ਦਵਾ ਸਕੇ ਪ੍ਰਾਈਵੇਟ ਸੈਕਟਰ ਚ ਇਸ ਸਾਲ 10000 ਦਾ ਟੀਚਾ ਉਸੇ ਮਨੋਰਥ ਨੂੰ ਰੱਖ ਕੇ ਅਕਾਲਪੁਰ ਸਾਹਿਬ ਆਏ ਗੁਰੂ ਅਗਰਦਾਸ ਜਰਨਾ ਆਇਆ ਤੇ ਨਾਲ ਹੀ ਜੋ ਗਵਰਨਰ ਸਾਹਿਬ ਦੀ ਪਾਤਸ਼ਾਹਤਰਾ ਕੱਲ੍ਹ ਔਰ ਪਰਸੋਂ ਉਹਦੇ ਚ ਵੀ ਅਸੀਂ ਪੂਰਾ ਸਹਿਯੋਗ ਦੇ ਰਹੇ ਆਂ ਕੱਲ੍ਹ ਪਾਤਸ਼ਾਹਤਰਾ ਸ਼ਾਮ ਨੂੰ 4 ਵਜੇ ਸੁਆਮੀ ਵਿਵੇਕਾਨੰਦ ਬ੍ਰਾਗਰੀ ਹੈਵ ਸੈਂਟਰ ਜਿਹਦੀ ਸੇਵਾ ਅਸੀਂ ਕਰ ਰਹੇ ਆਂ ਸੰ ਫਾਊਂਡੇਸ਼ਨ ਵੱਲੋਂ ਉੱਥੇ ਗਵਰਨਰ ਸਾਹਿਬ ਆਣਗੇ ਉਸ ਤੋਂ ਬਾਅਦ ਸ਼ਾਮ ਦਾ ਪ੍ਰੋਗਰਾਮ ਹੈ ਤੇ ਅਗਲੇ ਦਿਨ ਫਿਰ ਗੋਬਿੰਦਗੜ੍ਹ ਫੋਰਟ ਤੋਂ ਪੈਦਲ ਚੱਲ ਕੇ ਜੱਲ੍ਹਿਆਂਵਾਲੇ ਬਾਗ ਫਿਰ ਜਿਹੜੇ ਤਕਰੀਬਨ 3000 ਯੂਥ ਨੂੰ ਸੋਚ ਚੁਕਾਈ ਜਾਏਗੀ ਇਤਿਹਾਸ ਦੇ ਖਿਲਾਫ ਤੇ ਇਹ ਸਾਰੇ ਪ੍ਰੋਗਰਾਮ ਵਾਲੇ ਜਿਹੜੇ ਤੁਸੀਂ ਸਕਿੱਲ ਸਿੱਖਿਆ ਪ੍ਰੋਗਰਾਮ ਲਈ ਸ਼ੁਰੂ ਕੀਤੀ ਹੈ ਮੁਹਿਮ ਸ਼ੁਰੂ ਕੀਤੀ ਹੈ ਇਸ ਨੂੰ ਪਰਮਾ ਹੋਂਗਾਰਾ ਮਿਲਿਆ ਦੇਖਿਆ ਜਾ ਸਕਦਾ ਹੈ ਇਸ ਲਈ ਕਿਉਂਕਿ ਇਹਦੀ ਬੜੀ ਲੋੜ ਹੈ ਪਰ ਨਾਲੇ ਅਸੀਂ ਕੋਰਸ ਬੜੇ ਐਸੇ ਰੱਖੇ ਹੈ ਇੰਡਸਟਰੀ ਦੇ ਨਾਲ ਟਾਈ ਅਪ ਕਰਕੇ ਰੱਖੇ ਹੈ ਕਿ ਜਿਵੇਂ ਇੰਡਸਟਰੀ ਐਸੋਸੀਏਸ਼ਨ ਦੇ ਮਰਵਾ ਸਾਹਿਬ ਨੇ ਲੁਧਿਆਣਾ ਦੇ ਫੀਕੂ ਸਿੱਖੂ ਹੈ ਜਿੰਨੇ ਵੀ ਇੰਡਸਟਰੀ ਸਾਨੂੰ ਦੱਸਦੀ ਹੈ ਵੀ ਸਾਨੂੰ ਇਹ ਬੱਚੇ ਚਾਹੀਦੇ ਇਲੈਕਟ੍ਰੀਸ਼ੀਅਨ ਚਾਹੀਦਾ ਹੈ ਵੈਲਡਰ ਚਾਹੀਦਾ ਹੈ ਸੀਐਨਸੀ ਆਪਰੇਟਰ ਪਲੰਬਰ ਸੌਫਟ ਕੋਰਸ ਤੇ ਹੈ ਨਹੀਂ ਸੋਲਰ ਦਾ ਫੈਸ਼ਨ ਡਿਜ਼ਾਈਨਿੰਗ ਦਾ 에ਅਰ ਹੋਸਟੈਸ ਦਾ ਔਰ ਹੁਣ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੋਰਸ ਸ਼ੁਰੂ ਕੀਤਾ ਹੈ ਆਪਣੇ ਬੱਚੇ ਐਗਰੀਕਲਚਰ ਵਿੱਚ ਖੇਤੀ ਚ ਰੁਝਾਨ ਨਹੀਂ ਰੱਖਦੇ ਉਹਨਾਂ ਲਈ ਅਸੀਂ ਹਾਈਡਰੋਪੋਨਿਕ ਦਾ ਕੋਰਸ ਫਰੂਟ ਐਂਡ ਵੈਜੀਟੇਬਲ ਕਲਟੀਵੇਸ਼ਨ ਦਾ ਕੋਰਸ ਫੂਡ ਸਟੋਰੇਜ ਦਾ ਕੋਰਸ ਉਹ ਵੀ ਸਾਰੇ ਅਸੀਂ ਸ਼ੁਰੂ ਕੀਤੇ ਇਸ ਤੋਂ ਇਲਾਵਾ ਮੈਂ 10 ਆਈਟੀਆਈ ਵੀ ਐਡਾਪਟ ਕੀਤੀਆਂ ਜਿਹੜੀਆਂ ਆਈਟੀਆਈ ਬਹੁਤ ਹੀ ਖਸਤਾ ਹਾਲਤ ਚ ਨੇ ਉੱਥੇ 40 ਹਾਰ ਪੁਰਾਣੀਆਂ ਮਸ਼ੀਨਾਂ ਉਹਨਾਂ ਨੂੰ ਵੀ ਅਸੀਂ ਰੀਨੋਵੇਟ ਕਰਕੇ ਨਵੀਆਂ ਮਸ਼ੀਨਾਂ ਲਾ ਰਹੇ ਕਿਉਂਕਿ ਉਹ ਵੀ ਰੋਜ਼ਗਾਰ ਮਤਲਬ ਰੋਜ਼ਗਾਰ ਦੇ ਜਿੰਨੇ ਚੈਨਲ ਐ ਅਸੀਂ ਆਪਣੇ ਵੱਲ ਜਦ ਤੱਕ ਸਰ ਵੱਡੀ ਗਿਣਤੀ ਦੇ ਪੰਜਾਬੀ ਪੰਜਾਬ ਯੂਨੀਵਰਸਿਟੀ ਦਾ ਹੈ ਬਾਹਰ ਜਾ ਰਹੇ ਟੀਨਿਗ ਦੇ ਬੱਚੇ ਇਹ ਲੋਕ ਉਹ ਤੇ ਹੁਣ ਪਤਾ ਹੀ ਹੈ ਕਿ ਵੀ ਯੂਥ ਕਿਉਂ ਬਾਹਰ ਜਾ ਰਿਹਾ ਕਿਉਂਕਿ ਇੱਥੇ এমਪਲੋਇਮੈਂਟ ਓਪਰਚ्युनिटी ਨਹੀਂ ਇਸੇ ਲਈ ਅਸੀਂ ਚਾਹੁੰਦੇ ਹਾਂ ਕਿ ਇਹ ਸਕਿੱਲ ਸਿੱਖ ਕੇ ਜ ਮੈਂ ਕਹਿੰਦਾ ਜੇ ਬਾਹਰ ਵੀ ਜਾਣਾ ਹੈ ਕਿ ਕਿਸੇ ਲੈਵਲ ਤੇ ਸਕਿੱਲ ਸਿੱਖ ਕੇ ਜਾਵੇ ਜੇ ਅੱਜ ਕੈਨੇਡਾ ਦੇ ਵਿੱਚ ਵੀ ਆਸਟ੍ਰੇਲੀਆ ਦੇ ਵਿੱਚ ਵੀ ਸਾਰੇ ਦੇਸ਼ਾਂ ਦੇ ਵਿੱਚ ਵੀ ਨਰਸ ਸਾਡੇ ਨਰਸਿੰਗ ਦਾ ਵੀ ਕੋਰਸ ਹੈ AI ਕੰਪਿਊਟਰ ਇਹਨਾਂ ਦੀ ਬੜੀ ਲੋੜ ਹੈ ਵੈਲਡਰ ਦੀ ਲੋੜ ਹੈ ਪਲੰਬਰ ਦੀ ਲੋੜ ਹੈ ਇਲੈਕਟ੍ਰੀਸ਼ੀਅਨ ਦੀ ਲੋੜ ਹੈ ਮੈਂ ਕਹਿੰਦਾ ਮੇਰੀ ਨੌਜਵਾਨਾਂ ਅੱਗੇ ਬੇਨਤੀ ਹੈ ਵੀ ਜੇ ਬਾਹਰ ਵੀ ਜਾਣਾ ਰੱਬ ਦਾ ਵਾਸਤਾ ਦੋ ਕੰਮ ਕਰੋ ਇੱਕ ਤੇ ਸਕਿੱਲ ਸਿੱਖ ਲਓ ਇੱਥੇ ਕਿੰਨੇ ਸੈਂਟਰ ਐ ਸਾਡੇ ਹੋਰ ਫ੍ਰੀ ਆਫ ਚਾਰਜ ਆ ਦੂਜਾ ਕਿ ਡੰਕੀ ਰੂਟ ਤੋਂ ਨਾ ਜਾਓ ਲੀਗਲ ਚੈਨਲ ਦੇ ਥਰੂ ਕੋ ਕਰੀਏ ਤੁਹਾਡੇ ਕੋਲ ਸਕਿੱਲ ਹੈ ਤੁਹਾਨੂੰ ਆਪਣੇ ਆਪ ਵਰਕ ਪਰਮਿਟ ਉੱਥੇ ਮਿਲ ਜਾਏ ਇਹਦਾ ਇਹ ਇਲਾਜ ਚਲੋ ਬਸ ਬਿਲ ਪਾਸ